ਦੋਸਤੋ, ਕਰੋਨਾ ਤੋਂ ਵੀ ਜ਼ਿਆਦਾ ਖਤਰਨਾਕ ਬਿਮਾਰੀ ਦਾ ਜੋ ਅਲਰਟ ਕੀਤਾ ਗਿਆ ਹੈ, ਅੱਜ ਤੁਹਾਨੂੰ ਦੱਸਾਂਗੇ ਉਸ ਬਿਮਾਰੀ ਬਾਰੇ। ਦੋਸਤੋ, ਕਰੋਨਾ ਦੇ ਵਿੱਚ ਜਦੋਂ ਕਰੋਨਾ ਚੱਲਿਆ ਸੀ ਤਾਂ ਬਹੁਤ ਸਾਰੇ ਕੇਸ ਸਾਹਮਣੇ ਵੀ ਆਏ ਸੀ, ਪਰ ਕੁਝ ਕੇਸ ਜੋ ਸਾਹਮਣੇ ਨਹੀਂ ਆਏ, ਡਾਕਟਰਾਂ ਵੱਲੋਂ ਬਣਾ ਦਿੱਤੇ ਗਏ ਸੀ। ਪਰ ਜੋ ਹੁਣ ਮਾਹਿਰਾਂ ਨੇ ਚਿੰਤਾ ਜਤਾਈ ਹੈ, ਇਸ ਵਿੱਚ ਇਸ ਬਿਮਾਰੀ ਨੂੰ ਕਿਹਾ ਹੈ ਕਿ ਇਹ ਬਰਡ ਫਲੂ ਦੀ ਲਾਗ ਹੈ, ਜੋ ਕਿ ਤੇਜ਼ੀ ਨਾਲ ਮਹਾਂਮਾਰੀ ਦਾ ਰੂਪ ਲੈ ਸਕਦੀ ਹੈ ਅਤੇ ਇਸ ਦੀ ਉੱਚ ਮੌਤ ਦਰ ਨੂੰ ਦੇਖਦੇ ਹੋਏ ਇਹ ਕਰੋਨਾ ਮਹਾਂਮਾਰੀ ਨਾਲੋਂ ਵੀ ਸੌ ਗੁਣਾ ਜ਼ਿਆਦਾ ਖਤਰਨਾਕ ਦੱਸੀ ਜਾ ਰਹੀ ਹੈ। ਮੀਡੀਆ ਰਿਪੋਰਟਾਂ 'ਚ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਰਿਪੋਰਟਾਂ 'ਚ ਵਿਗਿਆਨੀਆਂ ਨੇ ਦਾਅਵਾ ਕੀਤਾ ਹੈ ਕਿ ਜੋ H S N I virus ਗੰਭੀਰ ਜੋ ਕਿ ਇੱਕ ਸਥਿਤੀ ਵੱਲ ਵਧ ਰਿਹਾ ਹੈ ਅਤੇ ਇਸ ਗੱਲ ਦਾ ਡਰ ਹੈ ਕਿ ਇਹ ਜੋ ਵਿਸ਼ਵ ਵਿਆਪੀ ਅਜਿਹੀ ਸਥਿਤੀ ਦੇ ਵਿੱਚ ਆਪਣੇ ਆਪ ਨੂੰ ਦੋਸਤੋ ਬਚਾ ਕੇ ਰੱਖੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅੱਗੇ ਅਤੇ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।